Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇਹ ਖਬਰ ਕੈਲਗਰੀ ਸ਼ਹਿਰ ਦੀ ਆ। ਉੱਥੇ ਤਿੰਨ ਚਾਈਲਡ ਕੇਅਰ ਫੈਸਿਲਿਟੀਆਂ ਜਿਹੜੀਆਂ ਆ, ਡੇ ਕੇਅਰ, ਉਹ ਅ, ਸਰਕਾਰ ਵੱਲੋਂ ਬੰਦ ਕਰ ਦਿੱਤੇ ਗਏ ਨੇ ਅ, ਔਰ ਜਿਹੜੇ ਹੁਣ ਓਨਰ ਨੇ ਉਹਨਾਂ ਫੈਸਿਲਿਟੀਆਂ ਦੇ, ਉਹ ਸਰਕਾਰ ਦੇ ਉਲਟ ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਭਾਈ ਸਾਡੇ ਨਾਲ ਵਿਤਕਰਾ ਕੀਤਾ ਗਿਆ ਆ। ਪਰ ਸਰਕਾਰ ਦਾ ਕਹਿਣਾ ਕਿ ਇਹ ਤਿੰਨੇ ਫੈਸਿਲਿਟੀਆਂ ਜਿਹੜੀਆਂ ਇਸ ਕਰਕੇ ਬੰਦ ਕੀਤੀਆਂ ਗਈਆਂ ਕਿ ਇਹਨਾਂ ਦੇ ਪਹਿਲਾਂ ਵੀ ਇਨਫਰੈਕਸ਼ਨਸ ਹੋ ਚੁੱਕੀਆਂ ਸੀ ਔਰ ਇਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਆਪਣਾ ਸੁਧਾਰ ਕਰੋ, ਪਰ ਉਹ ਕਹਿੰਦੇ ਵੀ ਨਹੀਂ ਹੋਇਆ, ਜਿਹਦਾ ਕਰਕੇ ਸਾਨੂੰ ਇਹ ਬੰਦ ਕਰਨੇ ਪੈ ਰਹੇ ਨੇ। ਕਿਹੜੀਆਂ ਗੱਲਾਂ ਸੀਗੀਆਂ ਜਿਹੜੀਆਂ ਅ, ਉਹਨਾਂ ਤੇ ਉਹਨਾਂ ਨੇ ਖਿਆਲ ਨਹੀਂ ਕੀਤਾ? ਉਹ ਕਹਿੰਦੇ ਵੀ ਇੱਕ ਤਾਂ ਰੈਕੋਰਡ ਜਿਹੜੇ ਸੀਗੇ ਉਹ ਅਪ ਟੂ ਡੇਟ ਨਹੀਂ ਸੀ ਹੈ, ਦੂਸਰਾ ਸੀਗਾ ਐਡੀਕੁਏਟ ਸੁਪਰਵਿਜ਼ਨ ਬੱਚਿਆਂ ਦੀ ਨਹੀਂ ਸੀ ਤੇ minimum staff to child ratio ਜਿਹੜੀ ਸੀ ਉਹ ਮੇਨਟੇਨ ਕਰਨੀ ਸੀਗੀ, ਉਹ ਨਹੀਂ ਸੀ ਹੋ ਰਹੀ, ਤੇ ਨਾਲ ਦੀ ਨਾਲ ਪੇਰੈਂਟਸ ਨੂੰ ਨੋਟੀਫਾਈ ਕਰਨਾ ਸੀਗਾ ਇਨ ਕੇਸ ਆਫ ਐਕਸੀਡੈਂਟ, ਜੇ ਕਿਸੇ ਬੱਚੇ ਦਾ ਉੱਥੇ ਹੋ ਜਾਂਦਾ ਇਨ ਐਮਰਜੈਂਸੀ। ਸੋ ਇਹਨਾਂ ਗੱਲਾਂ ਨੂੰ ਲੈ ਕੇ ਜੀ ਸਰਕਾਰ ਕਹਿੰਦੀ ਵੀ ਅਸੀਂ ਇਹ ਜਿਹੜੇ ਤਿੰਨ ਹੈਗੇ ਆ, ਕਿਉਂਕਿ ਸਾਡੇ ਲਈ ਬੱਚਿਆਂ ਦੀ ਜਿਹੜੀ ਸਿਹਤ ਆ ਉਹ ਅਹਿਮ ਆ, ਇਸ ਕਰਕੇ ਅਸੀਂ ਇਹ ਫੈਸਿਲਿਟੀਆਂ ਬੰਦ ਕਰ ਦਿੱਤੀਆਂ। ਪਰ ਜਿਹੜੇ ਇਹਨਾਂ ਫੈਸਿਲਿਟੀਆਂ ਦੇ ਮਾਲਕ ਨੇ, ਓਨਰ ਰਾਜ ਸੈਣੀ, ਉਹ ਇਸ ਗੱਲ ਤੇ ਕਹਿੰਦੇ ਆ ਜੀ ਵੀ ਦੇਖੋ, ਔਰ ਉਹਨਾਂ ਨੇ ਇਹ ਗੱਲ ਕੈਨੇਡੀਅਨ ਪ੍ਰੈਸ ਨਾਲ ਅਹ, ਕਿਹਾ ਵੀ ਜਿਹੜੇ ਰੈਕੋਰਡ ਕੀਪਿੰਗ ਵਾਲੀ ਗੱਲਬਾਤ ਸੀ ਉਹ it was on board, ਅਤੇ ਉਹ ਕਹਿੰਦੇ ਵੀ ਅਸੀਂ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਨ ਨੂੰ ਉਹਨਾਂ ਨੂੰ ਹਮੇਸ਼ਾ ਤਿਆਰ ਰਹਿੰਦੇ ਆ। ਔਰ ਦੂਸਰਾ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਡੇ ਨਾਲ ਜਿਹੜੀ ਇਹ ਗੱਲਬਾਤ ਕੀਤੀ ਜਾ ਰਹੀ ਨਾ, ਉਹਦਾ ਕਾਰਨ ਇਹ ਬਣਦਾ ਵੀ ਇੱਕ ਤਾਂ ਅਹ, ਜਿਹੜੇ ਸਾਡੇ ਇੱਥੇ ਸਾਰੇ ਬੰਦੇ ਕੰਮ ਕਾਰ ਕਰਦੇ ਆ ਉਹ ਰੰਗਦਾਰ ਨੇ, ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਬੈਕਗ੍ਰਾਉਂਡ ਕਰਕੇ ਸਾਡੇ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ। ਉਹਨਾਂ ਨੇ ਇੱਕ ਦੋ ਗੱਲਾਂ ਹੋਰ ਆਖੀਆਂ ਵੀ ਜਿਹੜਾ ਕੋਈ ਸਰਕਾਰੀ ਬੰਦਾ ਇੱਥੇ ਆਇਆ, ਉਹਨੇ ਆ ਕੇ ਸਾਨੂੰ ਇਹ ਗੱਲ ਕਹੀ ਵੀ ਲਓ ਜੀ, ਤੁਹਾਡੇ ਕਲਚਰ ਦੇ ਵਿੱਚ ਕਈ ਵਾਰੀ ਜਿਹੜੇ ਅ, ਵਿਅਕਤੀ ਹੈਗੇ ਉਹ ਬੱਚੇ ਦੇ ਚਪੇੜ ਵੀ ਮਾਰ ਦਿੰਦੇ ਆ। ਉਹ ਕਹਿੰਦਾ ਮੈਨੂੰ ਸੁਣ ਕੇ ਇਸ ਗੱਲ ਦੀ ਬੜੀ ਹੈਰਾਨੀ ਹੋਈ ਵੀ ਇਹ ਗੱਲ ਇਹ ਕਿੱਦਾਂ ਅੱਜ ਦੇ ਜ਼ਮਾਨੇ ਵਿੱਚ ਇਹ ਗੱਲ ਸਾਨੂੰ ਇੱਥੇ ਕਿੱਦਾਂ ਕਹਿ ਸਕਦੇ ਆ। ਇਸੇ ਤਰ੍ਹਾਂ ਹੀ ਅ, ਸਾਚੀ ਸੈਣੀ ਜਿਹੜੀ ਆ, ਉਹਨੇ ਵੀ ਇਹੀ ਗੱਲ ਦੁਹਰਾਈ। ਉਹ ਕਹਿੰਦੀ ਵੀ ਸਾਨੂੰ ਇਦਾਂ ਲੱਗਦਾ ਜਿਹੜੀ ਸਾਡੇ ਤੇ ਇਨਵੈਸਟੀਗੇਸ਼ਨ ਹੋ ਰਹੀ ਹੈ, ਇਹ ਟਾਰਗੇਟਡ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਅਹ ਉਹ ਕਹਿੰਦੀ ਜਿੱਦਾਂ ਨਾ ਕਿਸੇ ਪਲੇ ਗਰਾਊਂਡ ਦੇ ਵਿੱਚ ਕੋਈ ਛੋਟਾ ਰੋੜਾ ਪਿਆ ਹੋਵੇ ਤੇ ਇਹ ਕਹਿ ਦਿੱਤਾ ਜਾਵੇ ਵੀ ਬੱਚਾ ਇਹਦੇ ਨਾਲ ਚੋਕ ਹੋ ਜਾਂਦਾ। ਕਹਿੰਦੀ ਸਰਕਾਰ ਮਤਲਬ ਕੋਈ ਨਾ ਕੋਈ ਬਹਾਨਾ ਲੱਭ ਰਹੀ ਸੀਗੀ ਅਹ ਸਾਡੇ ਤੇ ਇਹ ਐਕਸ਼ਨ ਲੈਣ ਲਈ। ਪਰ ਸਰਕਾਰ ਇਸ ਗੱਲ ਤੇ ਬਜ਼ਿੱਦ ਹੈ ਜੀ। ਪਰ ਉਹਨਾਂ ਨੇ ਉਹਨਾਂ ਦਾ ਜਦੋਂ ਪ੍ਰੈਸ ਨੇ ਉਹਨਾਂ ਨੂੰ ਪੁੱਛਣ ਦੀ ਗੱਲਬਾਤ ਕੀਤੀ, ਕਿਸੇ ਨੇ ਉਸ ਗੱਲ ਤੇ ਜਵਾਬ ਨਹੀਂ ਦਿੱਤਾ। ਤੇ ਪਰ ਮੇਨ ਗੱਲ ਉਹ ਕਹਿੰਦੇ, ਸਰਕਾਰ ਕਹਿੰਦੀ ਹੈ ਭਈ ਕੰਪਲਾਇੰਸ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਸਾਡਾ ਨਿਸ਼ਾਨਾ ਕੰਪਲਾਇੰਸ ਆ ਔਰ ਬੱਚਿਆਂ ਦੀ ਸੇਫਟੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।